ਇੱਕ ਆਪਣੇ ਘੋੜੇ ਦਾ ਤੇ ਸਵਾਰ ਦਾ ਆਪਸ 'ਚ ਕੀ ਸੰਬੰਧ ਹੁੰਦਾ?
ਜਿਹੜਾ ਤੇ ਖੁਰਲੀ ਦਾ ਘੋੜਾ ਖਲੋਤਾ, ਖੁਰਲੀ ਤੇ ਬੰਨ੍ਹਤਾ ਤੇ ਪੈਡਿਕ ਤੇ ਛੱਡਤਾ ਤੇ ਹੱਥ ਫੇਰਤਾ, ਉਹ ਤੇ ਆਪਾਂ ਇਹ ਕਹਿ ਦਿੰਨੇ ਵੀ ਮੇਰੇ ਨਾਲ ਇਹਦਾ ਬੜਾ ਪਿਆਰ ਆ, ਮੈਂ ਇਹਨੂੰ ਪੱਠੇ ਪਾਉਣਾ, ਮੈਂ ਇਹਨੂੰ ਖਰਖਰਾ ਕਰਦਾ, ਮੈਂ ਇਹਨੂੰ ਨਵਾਉਣਾ ਧਵਾਉਣਾ ਵਾ। ਜਦੋਂ ਇੱਥੇ ਬਹਿ ਗਏ, ਇਹਦੇ ਤੇ ਬੈਠਾ ਹਰੇਕ ਮਨੁੱਖ ਉਹਦਾ ਘੋੜਾ ਸਕਾ ਵਾ ਜਿਹਦੇ ਬਾਜੂਆਂ 'ਚ ਬਹੁਤ ਤਾਕਤ ਆ, ਜਿਹੜਾ ਤਾਕਤ ਨਾਲ ਇਹਨੂੰ ਭਜਾ ਸਕੇ, ਸੱਜੇ ਖੱਬੇ ਕਰ ਸਕੇ, ਇਹਨੂੰ ਰੋਕ ਸਕੇ, ਇਹਨੂੰ ਛੱਡ ਸਕੇ, ਕਿਉਂਕਿ ਇਹ ਬਿਨ ਤੇ ਬਿਨ ਇੰਤਹਾ ਭੱਜਦਾ। ਜਾਂ ਤਾਂ ਛੱਡੋ ਨਾ, ਜੇ ਛੱਡਣਾ ਫਿਰ ਤਾਕਤ ਨਾਲ ਛੱਡੋ, ਸੂਝ ਬੂਝ ਨਾਲ ਛੱਡੋ ਵੀ ਮੈਂ ਸੱਜੇ ਖੱਬੇ ਕਰ ਲੂੰਗਾ, ਮੈਂ ਰੋਕ ਲੂੰਗਾ। ਘੋੜਾ ਕਮਜ਼ੋਰ ਬਾਜ਼ੂ ਦਾ ਕੋਈ ਰਿਸ਼ਤਾ ਨਹੀਂ, ਉਹ ਤੁਹਾਡਾ ਕੋਈ ਸਕਾ ਨਹੀਂ, ਉਹ ਤੁਹਾਡੀ ਤਾਕਤ ਦਾ ਸਕਾ ਵਾ, ਉਹ ਤੁਹਾਨੂੰ ਸਮਝ ਰਿਹਾ ਵਾ, ਨਹੀਂ ਤੇ ਤੁਹਾਨੂੰ ਸੁੱਟੂਗਾ, ਸੁੱਟ ਕੇ ਭੱਜੂਗਾ। ਤਾਲਮੇਲ ਇਹੀ ਆ, ਘੋੜਾ ਵੀ ਤਕੜਾ ਵਾ, ਤੁਸੀਂ ਵੀ ਤਕੜੇ ਹੋ ਤੇ ਪਰਮੇਸ਼ਰ ਅਕਾਲ ਪੁਰਖ ਦੀ, ਵਾਹਿਗੁਰੂ ਦੀ ਰਜਾ ਚੋਂ। ਜਿਵੇਂ ਨਾ ਭੈ ਵਿੱਚ ਪੌਣ ਵਹੇ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਕੰਮ ਇਹ ਤਾਕਤ ਦਾ ਵਾ, ਹੰਕਾਰ ਨਹੀਂ ਕਰਨਾ। ਭੈ ਵਿੱਚ ਅਗਨ ਕੱਢੇ ਵੇਗਾਰ, ਜਵਾਲਾਮੁਖੀ ਕਿੱਡਾ ਖਤਰਨਾਕ ਆ, ਪਰ ਉਹ ਵੀ ਭੈ ਚ ਆ, ਉਹਨੂੰ ਰੁਕਣਾ ਪੈਂਦਾ। ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ, ਇੰਦਰ ਦੇਵਤਾ ਵੀ ਭੈ ਚ ਆ। ਭੈ ਵਿੱਚ ਇੰਦ ਫਿਰੇ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਜਿਹੜਾ ਧਰਮ ਰਾਜਾ ਉਹ ਵੀ ਕਿਸੇ ਦੇ ਭੈ ਚ ਆ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਬੜੇ ਬੜੇ ਸਿੱਧ ਬੁੱਧ ਸੁਰਨਾਥ ਮਹਾਬਲੀ ਯੋਧੇ ਸੂਰਮੇ, ਉਹ ਵੀ ਧਰਮ ਦੀ ਪਰਮੇਸ਼ਰ ਦੇ ਭੈ ਚ ਆ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ, ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਜਿਹਦਾ ਡਰ ਰੱਖਣਾ ਚਾਹੀਦਾ, ਉਹਦਾ ਡਰ ਤੇ ਤਾਕਤ ਉਹਦੀ ਬਖਸ਼ੀ ਹੋਈ ਹੈਗੀ ਆ। ਘੋੜੇ ਨਾਲ ਛਪੱਟੇ ਦਾ ਵਾਹ ਪਾ ਲਓ, ਘੋੜੇ ਨੂੰ ਭਜਾ ਲਓ, ਨੇਜਾਬਾਜੀ ਕਰ ਲਓ, ਵੱਡੇ ਕਰਤੱਵ ਕਰ ਲਓ, ਨਹੀਂ ਤਾਂ ਬਸ ਠੀਕ ਹੀ ਆ ਜੋ ਚੱਲਦਾ ਅੱਜ ਕੱਲ੍ਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।